ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਚਾਰ ਚਾਰ ਕੁੰਡੇ ਦੇ ਹਿਸਾਬ ਨਾਲ ਆਪਾਂ ਕੁੰਡੇ ਰੱਖਣੇ ਹੈਗੇ, ਚਾਰ ਕੁੰਡੇ ਐਕਸਟਰਾ ਰੱਖਣੇ ਆ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ। ਇਹ ਸਿਰਫ ਸਾਈਡ ਵਾਸਤੇ ਹੈ, ਬਿਨਾਂ ਬੁਣੇ ਉਤਾਰਿਆ ਜਿਹੜਾ ਆਪਣਾ ਇੱਕ ਬੁਣ ਲਿਆ। ਫਿਰ ਧਾਗਾ ਆਪਣੀ ਸਾਈਡ ਕਰਕੇ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ ਇਸ ਤਰ੍ਹਾਂ। ਫਿਰ ਧਾਗਾ ਬੈਕ ਸਾਈਡ ਲੈ ਜਾਵਾਂਗੇ, ਇੱਕ ਕੁੰਡਾ ਬੁਣਾਂਗੇ। ਇਹੀ ਆਪਾਂ ਨੇ ਇਹਨਾਂ ਤੋਂ ਬਿਨਾਂ ਇਹੀ ਚਾਰ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ ਤੇ ਜਿਹੜਾ ਆਪਾਂ ਨੇ ਇਹ ਕੁੰਡਾ ਸਾਡਾ ਥੋੜ੍ਹਾ ਜਿਹਾ ਲੂਜ ਰੱਖਣਾ। ਆਪਣੀ ਸਾਈਡ ਧਾਗਾ ਕਰਕੇ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ। ਜਿਹੜਾ ਇਹ ਧਾਗਾ ਇਹਨੂੰ ਆਪਾਂ ਲੂਜ ਰੱਖਣਾ ਥੋੜ੍ਹਾ ਜਿਹਾ। ਫਿਰ ਇੱਕ ਕੁੰਡਾ ਬੁਣਾਂਗੇ, ਆਪਣੀ ਸਾਈਡ ਧਾਗਾ ਕਰਕੇ ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਫਿਰ ਇਸ ਕੁੰਡੇ ਨੂੰ ਇਸ ਤਰ੍ਹਾਂ ਬਣਾ ਲਾਂਗੇ। ਇਹੀ ਸਿਲਾਈ ਆਪਾਂ ਨੇ ਦੁਬਾਰਾ ਦੁਬਾਰਾ ਰਿਪੀਟ ਕਰਨੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਨੂੰ ਆਪਾਂ ਨੂੰ ਸਾਰੇ ਨੂੰ ਕੰਪਲੀਟ ਕਰ ਦਾਂਗੇ। ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਬੈਕ ਸਾਈਡ ਤੋਂ ਇਹਦੀ ਹਰ ਸਿਲਾਈ ਉਲਟੀ ਲੰਘੂਗੀ ਡਿਜ਼ਾਈਨ ਦੀ। ਬੈਕ ਸਾਈਡ ਤੋਂ ਆਪਾਂ ਤੁਹਾਨੂੰ ਸਾਰਾ ਉਲਟਾ ਕੱਢ ਕੇ ਦਿਖਾਉਣੇ। ਆਪਾਂ ਬੈਕ ਸਾਈਡ ਤੋਂ ਸਾਰਿਆਂ ਨੂੰ ਉਲਟਾ ਬੁਣ ਲਿਆ ਏ। ਇਸ ਤਰ੍ਹਾਂ ਦੀ ਆਪਣਾ ਇਹ ਆਉਂਦਾ। ਦੁਬਾਰਾ ਫਿਰ ਆਪਾਂ ਉਸੇ ਤਰ੍ਹਾਂ ਜਿਹੜਾ ਕੁੰਡੇ ਆਪਾਂ ਪਹਿਲਾਂ ਦੋ, ਇੱਕ ਬਿਨਾਂ ਬੁਣੇ ਉਤਾਰਿਆ ਸੀ, ਇੱਕ ਬੁਣਿਆ ਸੀਗਾ, ਫਿਰ ਧਾਗਾ ਆਪਣੀ ਸਾਈਡ, ਜਿਹੜੇ ਤਿੰਨ ਪਹਿਲਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰੇ ਸੀ ਉਹੀ ਉਤਾਰਨਾ ਤੇ ਜਿਹੜਾ ਆਪਾਂ ਬੁਣਿਆ ਸੀ ਉਹੀ ਬੁਣਨਾ। ਇਹੀ ਚਾਰ ਕੁੰਡੇ ਦੁਬਾਰਾ ਦੁਬਾਰਾ ਇਸ ਤਰ੍ਹਾਂ ਹੀ ਆਪਾਂ ਤਿੰਨ ਸਿਲਾਈਆਂ ਸਿੱਧੀ ਸਾਈਡ ਤੋਂ ਕੱਢਾਂਗੇ। ਆਪਣੀ ਦੂਜੀ ਸਿਲਾਈ ਆ, ਇੱਕ ਸਿਲਾਈ ਹੋਰ ਕੱਢਾਂਗੇ। 8 ਸਿਲਾਈਆਂ ਦਾ ਇਹ ਆਪਣਾ ਡਿਜ਼ਾਈਨ ਆ। ਤਿੰਨ ਸਿਲਾਈਆਂ, 6 ਸਿਲਾਈਆਂ ਸੇਮ ਇਸੇ ਤਰ੍ਹਾਂ। ਬੈਕ ਸਾਈਡ ਤੇ ਦੀ ਹਰ ਸਿਲਾਈ ਉਸ ਤਰ੍ਹਾਂ ਲੰਘੂਗੀ, ਚਾਰੇ ਸਿਲਾਈਆਂ। ਸਿੱਧੀ ਸਾਈਡ ਤੋਂ ਤਿੰਨ ਇਸ ਤਰ੍ਹਾਂ, ਇੱਕ ਸਿਲਾਈ ਆਪਾਂ ਚੇਂਜ ਕਰਾਂਗੇ ਇਸ ਤਰ੍ਹਾਂ ਹੀ। ਲਾਸਟ ਵਾਲੇ ਨੂੰ ਆਪਾਂ ਫਿਰ ਸਿੱਧਾ ਬਣਾ ਲਾਂਗੇ। ਬੈਕ ਸਾਈਡ ਆਪਾਂ ਫਿਰ ਦੁਬਾਰਾ ਇਸ ਤਰ੍ਹਾਂ ਆਪਾਂ ਤੁਹਾਨੂੰ ਤਿੰਨ ਸਿਲਾਈਆਂ ਪਾ ਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਨੇ ਇਹ ਬਣਾ ਲਿਆ। ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ ਉਸੇ ਤਰ੍ਹਾਂ ਤਿੰਨ ਸਿਲਾਈਆਂ ਪਾ ਲਈਆਂ ਆਪਾਂ ਨੇ, ਤਿੰਨ ਧਾਗੇ ਆਪਣੇ ਹੋ ਗਏ। ਹੁਣ ਇਹਨੂੰ ਆਪਾਂ ਨੇ ਕੀ ਕਰਨਾ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਿਆ ਸੀ, ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬੁਣਿਆ ਸੀਗਾ। ਇਹ ਦੋ ਕੁੰਡੇ ਆਪਣੇ ਜਿਹੜੇ ਪਹਿਲੇ ਹੈਗੇ ਨੇ, ਹੁਣ ਆਪਣੇ ਇਹ ਤਿੰਨ ਕੁੰਡੇ ਨੇ ਜਿਹੜੇ ਪਹਿਲਾਂ ਆਪਾਂ ਬਿਨਾਂ ਬੁਣੇ ਉਤਾਰਦੇ ਸੀ। ਹੁਣ ਇਹਨਾਂ ਦਾ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਆਪਾਂ ਇੱਧਰਲਾ ਬੁਣ ਲਾਂਗੇ, ਇੱਕ ਇੱਧਰਲਾ, ਜਿਹੜਾ ਵਿਚਾਰਲਾ ਕੁੰਡਾ ਇਹ ਕੁੰਡੇ ਤੇ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਇਹਨੂੰ ਸਿੱਧਾ ਬੁਣ ਲਿਆ। ਹੁਣ ਆਪਾਂ ਕੀ ਕਰਨਾ, ਇਹ ਤਿੰਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਦੇ ਨੀਚੋਂ ਦੀ ਲਿਆ ਕੇ ਇਸ ਕੁੰਡੇ ਨੂੰ ਇਹ ਤੇ ਸਿਲਾਈ ਤੇ ਚੜਾ ਕੇ ਦੁਬਾਰਾ ਫਿਰ ਇੱਥੋਂ ਦੀ ਕਰਕੇ ਸਿੱਧਾ ਬੁਣ ਲਾਂਗੇ ਇਸ ਤਰ੍ਹਾਂ।
ਫਿਰ ਆਪਾਂ ਉਸ ਤਰ੍ਹਾਂ ਇਹਨੂੰ ਵੀ ਬੁਣ ਲਾਂਗੇ। ਇਹ ਕੁੰਡੇ ਤਿੰਨ ਕੁੰਡਿਆਂ 'ਚ ਪਹਿਲਾ ਕੁੰਡਾ ਬੁਣਾਂਗੇ। ਇਹਨਾਂ ਤਿੰਨਾਂ ਕੁੰਡਿਆਂ ਦੇ ਜਿਹੜੇ ਆਪਾਂ ਧਾਗੇ ਛੱਡੇ ਤੇ ਉਹਨਾਂ ਦੇ ਨੀਚੋਂ ਦੀ ਸਿਲਾਈ ਲਿਆ ਕੇ ਇਹ ਕੁੰਡੇ ਨੂੰ ਉਤਾਰ ਲਾਂਗੇ। ਕੁੰਡਾ ਨੀਚੋਂ ਦੀ ਲਿਆ ਕੇ ਸਿਲਾਈ ਤੇ ਚੜ੍ਹਾ ਕੇ ਬੁਣੇ ਨੂੰ ਸਿੱਧਾ ਲਵਾਂਗੇ। ਫਿਰ ਜੇ ਆਪਾਂ ਗਿਣਤੀ ਕਰਨੀ ਇਹ ਤੋਂ ਬਾਅਦ ਤਿੰਨ ਕੁੰਡੇ ਸਿੱਧੇ, 1, 2, 3, ਆਪਣਾ ਡਿਜ਼ਾਈਨ ਸਹੀ ਆਈ ਜਾਊ। ਇਹਦੇ ਨੀਚੋਂ ਦੀ ਲਿਆ ਕੇ ਇਸ ਕੁੰਡੇ ਨੂੰ ਉਤਾਰ ਕੇ ਦੁਬਾਰਾ ਚੜ੍ਹਾ ਕੇ ਇਹਨੂੰ ਬੁਣਨਾ ਆਪਾਂ ਨੇ ਸਿੱਧਾ ਹੀ ਹੈ। ਫਿਰ 1, 2, 3 ਕੁੰਡੇ ਬੁਣ ਕੇ ਇਸ ਦੇ ਕੁੰਡਿਆਂ ਦੇ ਨੀਚੋਂ ਦੀ ਲਿਆ ਕੇ ਸਿਲਾਈ ਇਸ ਤਰ੍ਹਾਂ। ਬਹੁਤ ਹੀ ਸਿੰਪਲ ਤੇ ਈਜੀ ਡਿਜ਼ਾਈਨ ਤੇ ਬਣ ਕੇ ਵੀ ਬਹੁਤ ਸੋਹਣਾ ਲੱਗਦਾ। ਇਹੀ ਆਪਾਂ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ। ਇੱਕ ਸਿਲਾਈ ਆਪਾਂ ਗੈਪ ਵਾਸਤੇ ਵਿੱਚ ਦੀ ਦੇਵਾਂਗੇ, ਫਿਰ ਦੁਬਾਰਾ ਉਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਚੱਲੀ ਜਾਊਗਾ। ਤੁਹਾਨੂੰ ਬਣਿਆ ਹੋਇਆ ਦਿਖਾਵਾਂਗੇ, ਬਹੁਤ ਪਿਆਰਾ ਲੱਗਦਾ। ਇਸ ਤਰ੍ਹਾਂ ਲਾਸਟ ਵਾਲੇ ਵੀ ਇਹ ਬੁਣਨਾ। ਬੈਕ ਸਾਈਡ ਤੋਂ ਹਰ ਸਿਲਾਈ ਉਲਟੀ ਲੰਘੂ। ਇਹ ਵੀ ਆਪਾਂ ਬੈਕ ਸਾਈਡ ਤੋਂ ਨੂੰ ਸਾਰੇ ਨੂੰ ਉਲਟਾ ਉਲਟਾ ਬੁਣਾਂਗੇ। ਇਹ ਆਪਣੀਆਂ 8 ਸਿਲਾਈਆਂ 'ਚ ਹੁਣ ਤੱਕ ਹੋਇਆ ਡਿਜ਼ਾਈਨ ਦੀਆਂ। ਤਿੰਨ ਸਿਲਾਈਆਂ ਆਪਾਂ ਸਿੱਧੀ ਸਾਈਡ ਪਹਿਲਾਂ ਧਾਗੇ ਛੱਡ ਕੇ ਬਣਾਈਆਂ ਸੀ, ਤਿੰਨ ਉਹਦੀਆਂ ਉਲਟੀਆਂ ਹੋ ਗਈਆਂ ਤੇ ਦੋ ਇੱਕ 'ਚ ਆਪਾਂ ਇਹ ਬੁਣਿਆ ਸੱਤਵੀਂ 'ਚ, ਅੱਠਵਾਂ ਆਪਣਾ ਇਹ ਹੋ ਗਿਆ। ਇੱਕ ਸਿਲਾਈ ਆਪਾਂ ਗੈਪ ਵਾਸਤੇ ਕੱਢਾਂਗੇ, ਸਿੱਧੀ ਸਾਈਡ ਤੋਂ ਉਲਟੀ ਤੇ ਉਹ ਉਲਟੀ ਸਾਈਡ ਤੋਂ ਵੀ ਉਲਟੀ। ਉਲਟੀ ਸਾਈਡ ਤੋਂ ਹਰ ਸਿਲਾਈ ਉਲਟੀ ਹੀ ਲੰਘੂਗੀ। ਉਸ ਤੋਂ ਬਾਅਦ ਦੁਬਾਰਾ ਫਿਰ ਇਹੀ 8 ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ। ਬਿਲਕੁਲ ਸੌਖਾ ਤੇ ਇੰਨਾ ਸੋਹਣਾ ਡਿਜ਼ਾਈਨ ਤੇ ਬਣਨ 'ਚ ਵੀ ਬਹੁਤ ਸੋਹਣਾ ਲੱਗਦਾ, ਬਣਦਾ ਵੀ ਬਹੁਤ ਜਲਦੀ ਜਲਦੀ ਹੈ। ਹੁਣ ਆਪਾਂ ਨੇ ਕੀ ਕਰਨਾ, ਇਹ ਸਾਰੀ ਸਿਲਾਈ ਨੂੰ ਸਿੱਧੀ ਸਾਈਡ ਤੋਂ ਉਲਟਾ ਉਲਟਾ ਬੁਣ ਲਾਂਗੇ। ਇਹ ਗੈਪ ਵਾਸਤੇ ਦੇਵਾਂਗੇ ਇੱਕ ਸਿਲਾਈ, ਇਹਨੂੰ ਸਿੱਧੀ ਸਾਈਡ ਤੋਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਆਪਾਂ ਉਲਟਾ ਉਲਟਾ ਕਰਕੇ ਬੁਣ ਲਾਂਗੇ। ਬੈਕ ਸਾਈਡ ਤੋਂ ਵੀ ਇਹਨੂੰ ਆਪਾਂ ਉਲਟੀ ਬੁਣ ਕੇ ਦੁਬਾਰਾ ਫਿਰ ਆਪਾਂ ਜਿਸ ਤਰ੍ਹਾਂ ਪਹਿਲੀ ਸਿਲਾਈ ਪਾਈ ਤੀ ਉਸ ਤਰ੍ਹਾਂ ਆਪਾਂ ਪਾਵਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਗਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।